ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੁਜਰਾਤ ਦੌਰੇ ਤੇ ਨੇ ਸੋਮਨਾਥ ਪਹੁੰਚਣ ਤੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਪੀਐਮ ਮੋਦੀ ਸ਼੍ਰੀ ਸੋਮਨਾਥ ਸਵਾਭਿਮਾਨ ਉਤਸਵ ਵਿੱਚ ਹਿੱਸਾ ਲੈ ਰਹੇ ਨੇ ਓਮ ਸਦਯੋਜਤਮ ਗੁਜਰਾਤ ਵਿੱਚ ਚੱਲ ਰਏ ਇਸ ਸ਼ਾਨਦਾਰ ਸੋਮਨਾਥ ਸਵਾਭਿਮਾਨ ਉਤਸਵ ਵਿੱਚ ਦੇਸ਼ ਅਤੇ ਦੁਨੀਆ ਭਰ ਤੋਂ ਵੱਡੀ ਗਿਣਤੀ ਵਿੱਚ ਸ਼ਰਧਾਲੂ ਹਿੱਸਾ ਲੈ ਰਹੇ ਨੇ ਪੀਐਮ ਮੋਦੀ ਨੇ ਇਸ ਇਤਿਹਾਸਿਕ ਮੰਦਰ ਵਿੱਚ ਓੰਕਾਰ ਮੰਤਰ ਦਾ ਜਾਪ ਕੀਤਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼੍ਰੀ ਸੋਮਨਾਥ ਮੰਦਿਰ ਵਿੱਚ ਕੀਤੇ ਗਏ ਡਰੋਨ ਸ਼ੋਅ ਦਾ ਵੀ ਆਨੰਦ ਮਾਣਿਆ। ਓਮ ਨਮਃ ਪਾਰਵਤੀ ਪਤੇ ਹਰ ਹਰ ਮਹਾਦੇਵ। ये गाथा है उस चेतना की जो शाश्वत है जो सनातन है भारत की सांस्कृतिक का एक ऐसा अखंड बिंदु जो युगों युगों से अटल है ਪ੍ਰਧਾਨ ਮੰਤਰੀ ਵੱਲੋਂ ਸਦੀਆਂ ਤੋਂ ਪਵਿੱਤਰ ਸੋਮਨਾਥ ਮੰਦਿਰ ਦੀ ਰੱਖਿਆ ਕਰਦੇ ਆ ਆਪਣੀਆਂ ਜਾਨਾਂ ਵਾਰਨ ਵਾਲੇ ਬਹਾਦਰ ਯੋਧਿਆਂ ਦੇ ਸਨਮਾਨ ਵਿੱਚ ਕੱਢੀ ਗਈ ਸ਼ੋਹਰਿਆ ਯਾਤਰਾ ਵਿੱਚ ਸ਼ਰਕਤ ਕੀਤੀ ਗਈ ਇਸ ਦੌਰਾਨ ਉਹਨਾਂ ਨੇ ਮੰਦਿਰ ਵਿੱਚ ਧਾਰਮਿਕ ਰਵਾਇਤਾਂ ਵਿੱਚ ਸ਼ਰਕਤ ਕਰਨ ਤੋਂ ਇਲਾਵਾ ਸੋਮਨਾਥ ਸਵਾਭਿਮਾਨ ਉਤਸਵ ਵਿੱਚ ਸੰਬੋਧਨ ਵੀ ਕਰ ਰਹੇ ਨੇ